ਸਾਰੇ ਦੁਕਾਨਦਾਰ ਪਲੀਜ਼ ਸਾਡੀ ਪੁਲਿਸ ਦੀ ਅਪੀਲ ਸੁਣਨ ਵੀ ਜਿੰਨਾ ਵੀ ਦੁਕਾਨਦਾਰਾਂ ਨੇ ਸਮਾਨ ਬਾਹਰ ਲਾਇਆ ਹੋਇਆ, ਕੋਈ ਵੀ ਦੁਕਾਨਦਾਰ ਆਪਣਾ ਦੁਕਾਨ ਤੋਂ ਬਾਹਰ ਸਮਾਨ ਨਹੀਂ ਲਾਏਗਾ ਔਰ ਨਾ ਹੀ ਕੋਈ ਰੇਹੜੀ ਲੱਗੇਗੀ ਇੱਥੇ। ਮਾਰਕੀਟ ਦੇ ਵਿੱਚ ਜਗ੍ਹਾ ਦਿੱਤੀ ਗਈ ਹੈ, ਰੇਹੜੀ ਜਿਹੜੀ ਉੱਥੇ ਹੀ ਲੱਗੇਗੀ, ਨਾ ਕਿ ਬਾਜ਼ਾਰ ਦੇ ਵਿੱਚ। ਬਾਜ਼ਾਰ ਦੇ ਵਿੱਚ ਬਿਲਕੁਲ ਹੀ ਰੇਹੜੀ ਜਿਹੜੀ ਹੈ ਨਾ ਹੀ ਰਾਤ ਨੂੰ ਅਲਾਓ ਕਰਾਂਗੇ। ਜਿਹੜਾ ਵੀ ਕੋਈ ਰੇਹੜੀ ਮਾਰਕੀਟ ਦੇ ਵਿੱਚ, ਬਾਜ਼ਾਰ ਦੇ ਵਿੱਚ, ਸੜਕ 'ਚ ਲਾਏਗਾ, ਉਹ ਬਿਲਕੁਲ ਹੀ ਨਹੀਂ ਲੱਗਣ ਦਿੱਤੀ ਜਾਏਗੀ ਜੀ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋਣ ਕਾਰਨ ਆਮ ਪਬਲਿਕ ਨੂੰ ਪਰੇਸ਼ਾਨੀ ਹੋ ਰਹੀ ਹੈ। ਇਹ ਜਿਹੜੇ ਦੁਕਾਨਦਾਰ ਭਰਾ ਸਾਡੇ ਸਮਾਨ ਆਪਣਾ ਬਾਹਰ ਲਾ ਰਹੇ ਨੇ, ਇਹ ਵੀ ਆਪਣਾ ਸਮਾਨ ਅੰਦਰ ਲਾਉਣ।
ਪਠਾਨਕੋਟ ਟ੍ਰੈਫਿਕ ਪੁਲਿਸ ਤੇ ਥਾਣਾ ਡਿਵੀਜ਼ਨ ਨੰਬਰ 1 ਵੱਲੋਂ ਪਠਾਨਕੋਟ ਗਾਂਧੀ ਚੌਂਕ ਦੇ ਦੁਕਾਨਦਾਰਾਂ ਅਤੇ ਰੇਹੜੀ ਵਾਲਿਆਂ ਨੂੰ ਚੇਤਾਵਨੀ। ਦੱਸ ਦਈਏ ਕਿ ਪਠਾਨਕੋਟ ਪੁਲਿਸ ਵਿਭਾਗ ਦੇ ਅਧਿਕਾਰੀ ਐਸਐਚਓ ਦਵਿੰਦਰ ਕਾਸ਼ਨੀ ਅਤੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਬ੍ਰਹਮ ਦੱਤ ਦੀ ਦੇਖਰੇਖ ਵਿੱਚ ਪਠਾਨਕੋਟ ਦੀ ਦੁਕਾਨਦਾਰਾਂ ਅਤੇ ਰੇਹੜੀ ਵਾਲਿਆਂ ਨੂੰ ਸੜਕ ਦੇ ਉੱਤੇ ਅਨਕਰੋਚਮੈਂਟ ਨਾ ਕਰਨ ਲਈ ਦਿੱਤੀ ਚੇਤਾਵਨੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਡਿਵੀਜ਼ਨ ਨੰਬਰ 1 ਦੇ ਐਸਐਚਓ ਦਵਿੰਦਰ ਨੇ ਅਤੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਬ੍ਰਹਮ ਦੱਤ ਨੇ ਦੱਸਿਆ ਕਿ ਉਹਨਾਂ ਵੱਲੋਂ ਗਾਂਧੀ ਚੌਂਕ ਦੇ ਦੁਕਾਨਦਾਰਾਂ ਅਤੇ ਰੇਹੜੀ ਵਾਲਿਆਂ ਨੂੰ ਅਨਾਉਂਸਮੈਂਟ ਕਰਕੇ ਚੇਤਾਵਨੀ ਦਿੱਤੀ ਗਈ ਹੈ ਕਿ ਕੋਈ ਵੀ ਸੜਕ ਦੇ ਵਿੱਚ ਰੇਹੜੀ ਜਾਂ ਆਪਣਾ ਸਮਾਨ ਨਾ ਰੱਖਣ, ਜਿਸ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਹੋਰ ਜਾਣਕਾਰੀ ਦਿੰਦੇ ਹੋਏ ਉਹਨਾਂ ਦੱਸਿਆ ਕਿ ਜੇਕਰ ਕੋਈ ਵੀ ਕਾਨੂੰਨ ਦੀ ਪਾਲਣਾ ਨਹੀਂ ਕਰੇਗਾ ਤਾਂ ਉਹਨਾਂ ਦੁਕਾਨਦਾਰਾਂ ਤੇ ਰੇਹੜੀ ਵਾਲਿਆਂ ਦੇ ਚਲਾਨ ਵੀ ਕੱਟੇ ਜਾ ਸਕਦੇ ਹਨ।
ਅੱਜ ਦੇਖੋ ਜੀ, ਆਪਾਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਐਸਐਚਓ ਸਾਹਿਬ ਡਿਵੀਜ਼ਨ ਨੰਬਰ 1 ਔਰ ਮੈਂ ਨਾਲ ਆਪਣੀ ਟੀਮ ਲੈ ਕੇ ਆਪਾਂ ਪੂਰੀ ਸਾਰੇ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਆ ਔਰ ਰੇਹੜੀਆਂ ਵਾਲਿਆਂ ਨੂੰ ਵੀ ਅਪੀਲ ਕੀਤੀ ਆ ਵੀ ਕੋਈ ਵੀ ਰੇਹੜੀ ਵਾਲਾ ਭਗਵਾਨ ਬਾਲਮੀਕੀ ਚੌਂਕ ਤੋਂ ਲੈ ਕੇ ਤੇ ਪੋਸਟ ਆਫਿਸ ਚੌਂਕ ਤੱਕ, ਗਾੜੀ ਹੱਤਾ ਚੌਂਕ, ਉੱਧਰੋਂ ਲਾਈਟਾਂ ਵਾਲੇ ਚੌਂਕ ਤੋਂ ਲੈ ਕੇ ਤੇ ਪੀਰ ਬਾਬਾ ਚੌਂਕ ਤੱਕ, ਢਾਂਗੂ ਰੋਡ, ਇਹ ਆਪਾਂ ਬਿਲਕੁਲ ਹੀ ਰੇਹੜੀ ਜਿਹੜੀ ਹੈ ਕਿਸੇ ਨੂੰ ਵੀ ਲਾਉਣ ਦੀ ਕੋਈ ਇਜਾਜ਼ਤ ਨਹੀਂ ਦਿੰਦੇ। ਜਿਹੜਾ ਵੀ ਇੱਥੇ ਕੋਈ ਰੇਹੜੀ ਲਗਾਏਗਾ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਬਿਲਕੁਲ ਰੇਹੜੀ ਜਿਹੜੀ ਹੈ ਇਹ ਨਾ ਤੇ 9 ਵਜੇ ਲੱਗਣ ਦਿਆਂਗੇ। ਪਹਿਲੇ ਕਹਿੰਦੇ ਨੇ ਦੁਕਾਨਦਾਰ ਵੀ 9 ਵਜੇ, 8 ਵਜੇ ਲੱਗੇਗੀ। ਬਿਲਕੁਲ ਰੇਹੜੀ ਆਪਾਂ ਲੱਗਣੇ ਨਹੀਂ ਦੇਣੀ, ਚਾਹੇ ਰਾਤ ਦਾ ਟਾਈਮ ਹੋਵੇ ਤੇ ਚਾਹੇ ਦਿਨ ਦਾ ਟਾਈਮ ਹੋਵੇ। ਰੇਹੜੀਆਂ ਵਾਲਿਆਂ ਨੂੰ ਆਲਰੇਡੀ ਕਾਰਪੋਰੇਸ਼ਨ ਨੇ ਜਗ੍ਹਾ ਜਿਹੜੀ ਉਹ ਅਲਾਟ ਕੀਤੀ ਹੋਈ ਆ, ਉਹ ਆਪਣੀ ਜਗ੍ਹਾ ਜਿੱਥੇ ਅਲਾਟ ਹੋਈ ਆ ਉੱਥੇ ਵੇਚਣ ਆਪਣਾ ਸਮਾਨ, ਤੇ ਬਾਕੀ ਜਿਨ੍ਹਾਂ ਨੇ ਰੇਹੜੀਆਂ ਉੱਥੇ ਨਹੀਂ ਲਾਣੀਆਂ, ਉਹ ਆਪਣੇ ਮੁਹੱਲਿਆਂ ਦੇ ਵਿੱਚ ਜਾ ਕੇ। ਆਪਾਂ ਬਿਲਕੁਲ ਨਹੀਂ ਕਹਿੰਦੇ ਵੀ ਕਿਸੇ ਦੀ ਰੋਟੀ ਜਾਂ ਰੋਜੀ ਦੇ ਵਿੱਚ ਕੋਈ ਕਿਸੇ ਦਾ ਕੋਈ ਪਰੇਸ਼ਾਨੀ ਜਾਂ ਦਿੱਕਤ ਆਵੇ। ਆਪਣਾ ਰੇਹੜੀ ਦਾ ਮਤਲਬ ਹੈ ਵੀ ਚੱਲਦੇ ਫਿਰਦੇ। ਇਹ ਪਰਮਾਨੈਂਟ ਰੇਹੜੀਆਂ ਲਾ ਕੇ ਤਾਂ ਰਸਤਾ ਜਿਹੜਾ ਬਲੋਕ ਕਰ ਦਿੰਦੇ ਆ। ਇਸ ਕਰਕੇ ਸਾਡੇ ਪਠਾਨਕੋਟ ਦੇ ਵਿੱਚ ਜਿਹੜੇ ਹਿਮਾਚਲ ਤੋਂ ਜਾਂ ਪਠਾਨਕੋਟ ਜੰਮੂ ਤੋਂ ਕਸਟਮਰ ਦੁਕਾਨਦਾਰਾਂ ਦੇ ਆ ਰਹੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਤੇ ਆਪੋ ਆਪਣਾ ਸਮਾਨ ਮੁਹੱਲਿਆਂ ਦੇ ਵਿੱਚ ਜਾ ਕੇ ਵੇਚਣ ਜਾਂ ਜਿਹੜੀ ਇਹਨਾਂ ਨੂੰ ਜਗ੍ਹਾ ਅਲਾਟ ਕੀਤੀ ਹੋਈ ਹੈ ਉੱਥੇ ਵੇਚਣ। ਔਰ ਨਾਲ ਹੀ ਆਪਾਂ ਦੁਕਾਨਦਾਰਾਂ ਨੂੰ ਵੀ ਅਪੀਲ ਕਰਾਂਗੇ ਕਿ ਪਲੀਜ਼ ਆਪਣਾ ਜਿਹੜਾ ਸਮਾਨ ਹੈ ਉਹ ਆਪਣੇ ਨਿਰਧਾਰਤ ਜਗ੍ਹਾ ਦੇ ਵਿੱਚ ਆਪਣੇ ਸ਼ਟਰ ਦੇ ਕੋਲ ਹੀ ਲਗਾਉਣ।
ਸਰ, ਦੇਖਿਆ ਗਿਆ ਜ਼ਿਆਦਾਤਰ ਇੱਥੇ ਬਹੁਤ ਜ਼ਿਆਦਾ ਪ੍ਰਵਾਸੀ ਹੈ ਜਿਹੜੇ ਉਹ ਲਿਆ ਕੇ ਤੇ ਰੇਹੜੀਆਂ ਲਗਾ ਦਿੰਦੇ ਆ, ਤੇ ਉਹਨਾਂ ਤੇ ਕਿੱਦਾਂ ਦੀ ਕਾਰਵਾਈ ਕੀਤੀ ਗਈ?
ਪ੍ਰਵਾਸੀਆਂ ਦਾ ਤੇ ਮਤਲਬ ਕੋਈ ਨਹੀਂ, ਆਪਾਂ ਟੋਟਲੀ ਕਿਸੇ ਨੂੰ ਵੀ ਨਹੀਂ ਲਾਉਣ ਦੇਣੀ ਰੇਹੜੀ ਜੀ, ਭਾਵੇਂ ਉਹ ਆਪਣਾ ਲੋਕਲ ਹੈ ਚਾਹੇ ਉਹ ਬਾਹਰ ਦਾ। ਇੱਥੇ ਆਪਾਂ ਜਿਹੜਾ ਏਰੀਆ ਨਾ ਜਿੱਥੇ ਟ੍ਰੈਫਿਕ ਜ਼ਿਆਦਾ ਪ੍ਰੋਬਲਮ ਹੈ, ਇੱਥੇ ਆਪਾਂ ਰੇਹੜੀ ਲੱਗਣੀ ਕਿਸੇ ਦੀ ਨਹੀਂ ਦੇਣੀ ਜੀ।
ਗਾਂਧੀ ਚੌਂਕ ਦੇ ਵਿੱਚ ਜਗ੍ਹਾ ਜਗ੍ਹਾ ਤੇ ਰੇਹੜੀਆਂ ਲੱਗੀਆਂ ਹੋਈਆਂ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਜਿੰਨੀਆਂ ਵੀ ਰੇਹੜੀਆਂ ਜਿਹੜੀਆਂ ਬਿਨਾਂ ਕਾਰਪੋਰੇਸ਼ਨ ਦੀ ਮਨਜ਼ੂਰੀ ਤੋਂ ਲੱਗੀਆਂ ਹੋਈਆਂ ਤੇ ਆਪਣੇ ਵਾਲਮੀਕੀ ਚੌਂਕ ਤੋਂ ਲੈ ਕੇ ਪੋਸਟ ਆਫਿਸ ਚੌਂਕ ਦੇ ਵਿੱਚ ਜਾਂ ਫਿਰ ਤੁਸੀਂ ਗਾਂਧੀ ਚੌਂਕ ਦੇ ਵਿੱਚ ਜਿਹੜੀਆਂ ਵੀ ਇਲੀਗਲ ਰੇਹੜੀਆਂ ਲੱਗੀਆਂ, ਉਹ ਸਾਰੀਆਂ ਹਟਵਾਈਆਂ ਜਾ ਰਹੀਆਂ। ਇਹਨਾਂ ਨੂੰ ਹਦਾਇਤ ਕੀਤੀ ਜਾ ਰਹੀ ਹੈ ਕਿ ਇਹ ਆਪਣੀ ਕਾਰਪੋਰੇਸ਼ਨ ਦੁਆਰਾ ਦਿੱਤੀ ਹੋਈ ਜਗ੍ਹਾ ਦੇ ਵਿੱਚ ਹੀ ਰੇਹੜੀਆਂ ਲਗਾ ਸਕਦੇ ਆ, ਜਿਨ੍ਹਾਂ ਨੂੰ ਮਿਲੀ ਹੋਈ ਹੈ। ਜੋ ਇਲੀਗਲ ਰੇਹੜੀਆਂ ਲੱਗੀਆਂ ਹੋਈਆਂ ਬਿਨਾਂ ਮਨਜ਼ੂਰੀ ਦੇ, ਇਹਨਾਂ ਕਰਕੇ ਆਮ ਲੋਕਾਂ ਨੂੰ ਵੀ ਬਹੁਤ ਪਰੇਸ਼ਾਨੀ ਹੋ ਰਹੀ ਹੈ ਤੇ ਦੁਕਾਨਦਾਰਾਂ ਨੂੰ ਵੀ ਬਹੁਤ ਪਰੇਸ਼ਾਨੀ ਹੋ ਰਹੀ ਹੈ। ਇਸ ਕਰਕੇ ਇਹਨਾਂ ਨੂੰ ਹਦਾਇਤ ਕੀਤੀ ਜਾ ਰਹੀ ਹੈ ਕਿ ਕੋਈ ਵੀ ਬੰਦਾ ਇੱਥੇ ਆਪਣੀ ਰੇਹੜੀ ਨਹੀਂ ਲਗਾਊਗਾ।
ਸਰ, ਕਈ ਦੇਖਿਆ ਗਿਆ ਕਿ ਬਾਹਰੋਂ ਲਿਆ ਕੇ, ਕੋਈ ਸ਼ਾਹਪੁਰ ਚੌਂਕ ਤੋਂ ਆ ਰਿਹਾ, ਕੋਈ ਗਾੜੀਆ ਚੌਂਕ ਤੋਂ ਆ ਰਿਹਾ, ਸਾਰੇ ਲਿਆ ਕੇ ਗਾਂਧੀ ਚੌਂਕ 'ਤੇ ਆ ਜਾਂਦੇ ਆ। ਉਹਨਾਂ ਤੇ ਕਿੱਦਾਂ ਕਾਰਵਾਈ ਕੀਤੀ ਜਾਊਗੀ ਸਰ?
ਜਿਹੜਾ ਵੀ ਮਨਜ਼ੂਰਸ਼ੁਦਾ, ਇੱਥੇ ਕੋਈ ਵੀ ਰੇਹੜੀ ਮਨਜ਼ੂਰਸ਼ੁਦਾ ਰੇਹੜੀ ਨਹੀਂ ਹੈਗੀ ਹੈ ਗਾਂਧੀ ਚੌਂਕ ਦੇ ਵਿੱਚ। ਇੱਥੇ ਸਖਤ ਕਾਰਵਾਈ ਕੀਤੀ ਜਾਏਗੀ ਅਗਰ ਕੋਈ ਵੀ ਬੰਦਾ ਰੇਹੜੀ ਲਗਾਉਂਦਾ ਹੈਗਾ ਇੱਥੇ। ਇੱਥੇ ਇਹਨਾਂ ਨੂੰ ਉਹੀ ਅਲਾਉਡ ਕੀਤਾ ਜਾਏਗਾ ਕਿ ਜਿੱਥੇ ਮਨਜ਼ੂਰ ਹੈਗੀ ਹੈ ਕਾਰਪੋਰੇਸ਼ਨ ਦੀ ਜਗ੍ਹਾ, ਉੱਥੇ ਹੀ ਰੇਹੜੀਆਂ ਲਗਾਉਣ।